ਵੀਰੇ, ਮਾਮਲਾ ਇਹ ਹੈਗਾ, ਅਸੀਂ ਪਿਛਲੇ ਦਿਨਾਂ 'ਚ ਮਹਾਰਾਸ਼ਟਰ ਗਏ ਸੀਗੇ ਤੇ ਸਾਡੇ ਕਾਲਜ ਵੱਲੋਂ ਪੰਦਰਾਂ ਕੁੜੀਆਂ ਤੇ ਦੋ ਪ੍ਰੋਫੈਸਰ ਗਏ ਸੀ ਸਾਡੇ ਨਾਲ। ਅ, ਉੱਥੇ ਸਾਡਾ ਕਲਚਰਲ ਪ੍ਰੋਗਰਾਮ ਸੀਗਾ ਤੇ ਜਦੋਂ ਅਸੀਂ ਉੱਥੇ ਗਏ, ਪਹਿਲੇ ਦਿਨ ਸਾਡਾ ਅ, ਗਿੱਧਾ ਪ੍ਰੋਗਰਾਮ ਸੀ ਜਿਹੜਾ, ਉਹ ਵਧੀਆ ਨਹੀਂ ਹੋਇਆ ਸੀਗਾ ਤੇ ਇਸ ਇਹ ਗੱਲ ਤੋਂ ਸਾਡੇ ਸੂਰਬੀ ਮੈਡਮ ਗੁੱਸੇ ਹੋ ਗਏ ਸੀਗੇ ਤੇ ਉਹਨਾਂ ਨੇ ਅਗਲੇ ਦਿਨ ਫਨ- ਫਿਰ ਸਾਨੂੰ ਕਿਹਾ ਵੀ ਤੁਹਾਡੇ ਗਲੇ ਸੈੱਟ ਹੋ ਜਾਣਗੇ, ਮੈਂ ਤੁਹਾਨੂੰ ਦਵਾਈ ਦਿੰਦੀ ਹਾਂ। ਤੇ ਮੈਡਮ ਨੇ, ਸੁਰਭੀ ਮੈਡਮ ਨੇ ਸਾਰਿਆਂ ਨੂੰ ਵਾਰੀ-ਵਾਰੀ ਨਾਲ ਵੀ ਉਹ ਅ, ਦ- ਵੀ ਉਹਨਾਂ ਨੇ ਕਿਹਾ ਵੀ ਦਵਾਈ ਹੈਗੀ ਇਹ, ਤੇ ਸਾਰਿਆਂ ਨੂੰ ਪਿਆਤਾ, ਅ, ਸ਼ਰਾਬ ਪਿਆਤੀ ਉਹਨਾਂ ਨੇ। ਤੇ ਬਾਅਦ ਵਿੱਚ ਇਹ ਗੱਲ ਕਾਲਜ ਦੇ ਵਿੱਚ ਆ ਗਈ ਤੇ ਕਾਲਜ ਤੋਂ ਪ੍ਰਿੰਸੀਪਲ ਮੈਡਮ ਕੋਲ ਇਹ ਗੱਲ ਚਲੀ ਗਈ ਤੇ ਇਹ ਗੱਲ ਤੋਂ ਉਹਨਾਂ ਨੇ ਸਾਨੂੰ ਡਾਂਟਿਆ। ਤੇ ਇਸ ਤੋਂ ਬਾਅਦ ਸੁਰਭੀ ਮੈਡਮ ਵੱਲੋਂ ਸਾਰੇ ਅ, ਸਾਨੂੰ ਕਾਲ ਲਗਾ ਕੇ ਡਰਾਇਆ ਧਮਕਾਇਆ ਗਿਆ ਵੀ ਤੁਸੀਂ ਇਹ ਗੱਲ ਤੋਂ ਮੁੱਕਰ ਜਾਓ। ਤੇ ਇਸ ਤੋਂ ਬਾਅਦ ਹੁਣ ਉਹ ਸਾਨੂੰ ਕਹਿੰਦੇ ਨੇ ਵੀ ਤੁਹਾਡੇ ਪੇਪਰ ਵੀ ਮੇਰੇ ਹੱਥ 'ਚ ਨੇਗੇ ਤੇ ਉਹ ਸਾਡੇ ਕਰੀਅਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਜੀ ਵੀ ਉਹਨਾਂ ਨੂੰ ਕਾਲਜ 'ਚੋਂ ਬਾਹਰ ਕੱਢਿਆ ਜਾਵੇ।